ਹੀ ਨਾਮwidehat ਕਿਹੜੀ ਪਿੰਸਵਾਰ ਮੈਂ ਸਰਪੰਚ ਗੁਰਪ੍ਰੀਤ ਸਿੰਘ ਪਿੰਡ ਟੱਪਰੀਆਂ ਤਹਿਸੀਲ ਸਮਰਾਲਾ ਬਲਾਕ ਮਛਵਾੜਾ ਤੋਂ ਬੋਲ ਰਿਹਾ ਸਾਡੇ ਪਿੰਡਾਂ ਜਿਸ ਵੀਰੇ ਬਹੁਤ ਵਧੀਆ ਫੈਸਲਾ ਲਿਆ ਗਿਆ ਕਿ ਅਸੀਂ ਆਪਣੀ ਪੰਚਾਇਤ ਸਰਬਸੰਤੀ ਨਾਲ ਚੁਣ ਰਹੇ ਹਾਂ ਜਿਹਦੇ ਵਿੱਚ ਅਸੀਂ ਗੁਰਵਚਨ ਸਿੰਘ ਸਨ ਹਰਪਾਲ ਸਿੰਘ ਨੂੰ ਸਰਪੰਚ ਨਿਯੁਕਤ ਕੀਤਾ ਹੈ ਤੇ ਪੰਜ-ਪੰਜ ਨਿਯੁਕਤ ਕੀਤੇ ਨੇ ਜਿਦੇ ਵਿੱਚ ਦੋ ਲੇਡੀਜ਼ ਹੀ ਨੇ ਤੇ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਅਸੀਂ ਇਹ ਆਪਣਾ ਸਾਰਿਆਂ ਨੇ ਸਰਬਸੰਮਤੀ ਨਾਲ ਮਤਾ ਪਾਸ ਕਰ ਦਿੱਤਾ ਗਿਆ। ਪਾਰਟੀ ਵਗੈਰਾ ਦੇ ਨਿਸ਼ਾਨ ਤੇ ਕਿਹੜੇ ਨਹੀਂ ਨਹੀਂ ਇਹ ਗੱਲ ਨਹੀਂ ਹੈਗੀ ਅਸੀਂ ਪਾਰਟੀ ਵਾਈਂ ਤੋਂ ਉੱਠ ਕੇ ਕਿਉਂਕਿ ਅਸੀਂ ਪਹਿਲਾਂ ਹੀ ਵੋਟਾਂ ਦੇ ਬਿਤੇ ਇੱਕ ਗੇਰ ਵੋਟਾਂ ਦਾ ਬਾਈਕਟ ਕਰਿਆ ਸੀਗਾ। ਪਾਰਟੀ ਵਾਈ ਦਾ ਇਹਦੇ ਕੋਈ ਮਤਲਬ ਵੀ ਕਿਉਂਕਿ ਅਸੀਂ ਇੱਕ ਇਨਸਾਨ ਨੂੰ ਦੇਖ ਕੇ ਇਨਸਾਨਾਂ ਦੇ ਕੰਮ ਨੂੰ ਦੇਖ ਕੇ ਉਹਦੇ ਨਾਲ ਅਸੀਂ ਸਰਪੰਚ ਚੁਣਿਆ ਗਿਆ ਹੈ। ਗਾਹਾਂ ਨੂੰ ਵੀ ਅਸੀਂ ਬਗੈਰ ਪਾਰਟੀ ਤੋਂ ਸਰਪੰਚ ਚੁਣਾਂਗੇ। ਅੱਜ ਵੀ ਇਹ ਸਰਪੰਚ ਸਾਡੇ ਪਿੰਡ ਦਾ ਸਰਪੰਚ ਆ ਸਾਡੇ ਨਗਰ ਦਾ ਸਰਪੰਚ ਆ ਪਾਰਟੀ ਨਾਲ ਸਾਡਾ ਕਿਹ ਲਗਾ ਜੇ ਕਣੀਗਾ ਸਾਡੀਆਂ ਬਹੁਤ ਰਿਸ਼ਤੇਦਾਰੀਆਂ ਪਾਰਟੀਆਂ ਨਾਲ ਨੇ ਸਾਡੇ ਯਾਰਾ ਦੋਸਤਾਂ ਪਾਰਟੀਆਂ ਨਾਲ ਨੇ ਪਰ ਇਹ ਸਰਪੰਚ ਸਾਡਾ ਨਰੋਲ ਪਿੰਡ ਦਾ ਸਰਪੰਚ ਹੈ ਹਾਂਜੀ ਕੀ ਨਾਮ ਆ ਤੁਹਾਡਾ ਜੀ ਕਿਹੜੇ ਪਿੰਡ ਦਾ ਗੁਰਵਚਨ ਸਿੰਘ ਆ ਜੀ ਪਿੰਡ ਟੱਪਰੀਆਂ ਜੀ ਸਾਡ ਨੂੰ ਸੁਣਿਆ ਗਿਆ ਜੀ ਪਿੰਡ ਦਾ ਸਰਪੰਚ ਹਾਂ ਜੀ ਹਾਂ ਜੀ ਜਿਹੜਾ ਚਾਹਣਾ ਚਾਹੁੰਦੇ ਹੋ ਕਿ ਇਹ ਕਿਹੜੇ ਮੁੱਦੇ ਨੇ ਜਿਹੜੇ ਵਿਕਾਸ ਦੇ ਤੁਸੀਂ ਲੈ ਕੇ ਪਿੰਡੇ ਚਲੇ ਤੱਕ ਤੁਹਾਨੂੰ ਲੱਗਦਾ ਵੀ ਨਹੀਂ ਹੋਵੇ ਜਿਹੜਾ ਵੀ ਕੋਈ ਕੰਮ ਸਾਡੇ ਪਿੰਡ ਦਾ ਰੁਕਿਆ ਹੈ ਸਾਰੇ ਕੰਮ ਕਰਵਾਵਾਂਗੇ ਇੱਕ ਨਗਰ ਦਾ ਬਹੁਤ ਧੰਨਵਾਦ ਆ ਇਹਨਾਂ ਨੇ ਸਰਬਸੰਮਤੀ ਨੇ ਮੈਨੂੰ ਮੌਕਾ ਦਿੱਤਾ ਮੈਂ ਇਹਨਾਂ ਦੇ ਪੂਰਨਿਆਂ ਤੇ ਪੂਰਾ ਉਤਰੂਗਾ ਧੰਨਵਾਦ ਜੀ ਕੀ ਕਹਿਣਾ ਚਾਹੁੰਦੇ ਜੀ ਅਸੀਂ ਜੀ ਅੱਜ ਸਾਡੇ ਨਗਰ ਟੱਪਰੀਆਂ ਦੇ ਵਿੱਚ ਜੋ ਪੰਚਾਇਤ ਚੋਣਨੀ ਸੀ ਅਸੀਂ ਸਾਰੇ ਪਿੰਡ ਨੇ ਇਕੱਠੇ ਹੋ ਕੇ ਅੱਜ ਵੱਡਾ ਇਕੱਠ ਕੀਤਾ ਸੀਗਾ ਸਵੇਰੇ ਔਰ ਉਹਦੇ ਵਿੱਚ ਅਸੀਂ ਸਾਡੀ ਨਗਰ ਦੀ ਜੋ ਪੰਚਾਇਤ ਤਾਂ ਚੁਣ ਲਈ ਹੈ ਸਾਡੇ ਅਸੀਂ ਸਰਪੰਚ ਸਾਹਿਬ ਸਰਦਾਰ ਗਰਬਚਨ ਸਿੰਘ ਜੀ ਨੂੰ ਚੁਣਿਆ ਇਹਨਾਂ ਦੇ ਨਾਲ ਅਸੀਂ 5-5 ਚੁਣੇ ਨੇ ਜਿਹਦੇ ਵਿੱਚ 2 ਲੇਡੀਜ਼ ਨੇ ਤੇ 3 ਸਾਡੇ ਜੈਂਟਸ ਪੰਜ ਚੁਣੇ ਗਏ ਨੇ ਸੋ ਅਸੀਂ ਇੱਕ ਬਹੁਤ ਖੁਸ਼ੀ ਮਹਿਸੂਸ ਕਰਦੇ ਆ ਕਿਉਂਕਿ ਅਸੀਂ ਕੋਈ ਕਿਸੇ ਵੀ ਵੋਟਾਂ ਦਾ ਸਹਾਰਾ ਨਾ ਕਰਦੇ ਹੋਏ ਅਸੀਂ ਇੱਕ ਸਰਬਸੰਮਤੀ ਦੇ ਨਾਲ ਜਿਹੜਾ ਸਾਡਾ ਇਹ ਮਤਾ ਪਾਸ ਹੋਇਆ ਇਹਨੂੰ ਸਾਰਿਆਂ ਨੇ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਮਨਜ਼ੂਰ ਕੀਤਾ ਸਾਰੇ ਹੀ ਖੁਸ਼ ਨੇ ਅਸੀਂ ਅੱਗੇ ਵੀ ਸਨੇਹਾ ਦੇਣਾ ਚਾਹੁੰਦੇ ਆਂ ਵੀ ਇਸ ਤਰ੍ਹਾਂ ਦੀ ਸਰਵਸੰਮਤੀ ਨਾਲ ਪੰਚਾਇਤਾਂ ਬਣਨ ਪਿੰਡਾਂ ਦੇ ਵਿੱਚ ਜੋ ਵਿਕਾਸ ਹੋਵੇ ਜੋ ਰੌਲਾ ਗੋਲਾ ਹੁੰਦਾ ਉਹ ਨਾ ਹੋਵੇ ਇਹ ਸਭ ਤੋਂ ਵਧੀਆ ਇੱਕ ਸਾਡਾ ਉਪਰਾਲਾ ਸੀਗਾ ਉਹ ਅਸੀਂ ਅੱਜ ਕੀਤਾ ਜੀ ਹੁਣ ਤੱਕ ਕਿੰਨੀ ਵਾਰ ਹੈ ਜਿਹੜੀ ਸਰਵਸੰਮਤੀ ਨਾਲ ਅੱਗੇ ਇਲੈਕਸ਼ਨ ਹੁੰਦੇ ਨੇ ਤੁਹਾਡੇ ਪਿੰਡ ਦੇ ਸਾਡੇ ਪਿੰਡ ਜੀ ਹਾਲ ਤੱਕ ਸਿਰਫ ਦੋ ਵਾਰੀ ਇਲੈਕਸ਼ਨ ਹੋਏ ਨੇ ਤਿੰਨ ਵਾਰ ਇਲੈਕਸ਼ਨ ਹੋਏ ਨੇ ਇਸ ਤੋਂ ਪਹਿਲਾਂ ਵੀ ਸਾਡੀ ਸਰਵਸੰਮਤੀ ਨਾਲੇ ਪੰਚਾਇਤ ਬਣਦੀ ਰਹੀ ਆ ਔਰ ਹੁਣ ਅਸੀਂ ਸਾਰੇ ਪਿੰਡ ਨੇ ਤਹੀਹਾ ਲਿਆ ਸੀ ਕਿ ਇਹ ਜਿਹੜੇ ਆਪਾਂ ਜਿਹੜੇ ਵੋਟਾਂ ਵਾਲਾ ਸਿਸਟਮ ਹੈ ਇਹਨੂੰ ਛੱਡ ਕੇ ਇੱਕ ਜੋਟ ਹੋ ਕੇ ਇੱਕ ਝੰਡੇ ਥੱਲੇ ਆ ਕੇ ਆਪਣਾ ਜੋ ਪਿੰਡ ਦਾ ਵਿਕਾਸ ਉਹਨੂੰ ਕਰੀਏ ਸਰਬਸੰਮਤੀ ਦੇ ਨਾਲ ਆਪਾਂ ਪੰਚਾਇਤਾਂ ਬਣਾਈਏ